ਸਾਡਾ ਤਾਂ ਹਾਲ ਸੋਹਣਿਆ ਭੱਠੀ ਵਿੱਚ ਖਿੱਲ ਵਰਗਾ, ਜਾਂ ਫਿਰ ਕੋਈ ਸ਼ਾਮ ਢਲੀ ਤੋਂ ਆਸ਼ਿਕ ਦੇ ਦਿਲ ਵਰਗਾ, ਜਾਂ ਫਿਰ ਕੋਈ ਸ਼ਾਮ ਢਲੀ ਤੋਂ ਆਸ਼ਿਕ ਦੇ ਦਿਲ ਵਰਗਾ। ਐਵੇਂ ਨੀ ਝਾੜ ਕੇ ਪੱਲੇ ਚਾਰੇ ਹੀ ਤੁਰ ਜੀਦਾ। ਕਾਹਦਾ ਹੈ ਮਾਣ ਸੋਹਣਿਆ ਦੇਹਾਂ ਦੀ ਬੁਰਜੀ ਦਾ, ਕਾਹਦਾ ਹੈ ਮਾਣ ਸੋਹਣਿਆ ਦੇਹਾਂ ਦੀ ਬੁਰਜੀ ਦਾ। ਤੱਕਦਾ ਹਾਂ ਸ਼ਾਮ ਸਵੇਰੇ ਹਾਏ ਨੈਣਾਂ ਰਤਿਆਂ ਨੂੰ, ਹੁੰਦਾ ਏ ਇਸ਼ਕ ਤਾਂ ਚੱਬਣਾ ਨਿੰਮਾਂ ਦਿਆਂ ਪੱਤਿਆਂ ਨੂੰ, ਹੁੰਦਾ ਏ ਇਸ਼ਕ ਤਾਂ ਚੱਬਣਾ ਨਿੰਮਾਂ ਦਿਆਂ ਪੱਤਿਆਂ ਨੂੰ।